ਜਾਨੀ ਚੋਰ ਤੇ ਨਰ ਸੁਲਤਾਨ ਨੇ ਹਰਦੇਵ ਤੇ ਬੁੱਧ ਭਾਟੀ ਦੋਵੇਂ ਬੰਨ੍ਹ ਕੇ ਬਿਠਾ ਲਏ ਐ। ਉਹਨਾਂ ਦੀ ਸਾਰੀ ਫੌਜ ਡਰਦੀ ਹੋਈ ਕੰਨ ਵਲ੍ਹੇਟ ਕੇ ਤੁਰ ਗਈ ਉੱਥੋਂ। ਤੜਕੇ ਨੂੰ ਮਾਰਵਾੜ ਰਾਣੀ ਦਾ ਪਿਤਾ ਅਮੀ ਸਿੰਘ ਇਹਨਾਂ ਦੇ ਕੋਲ ਆਇਆ ਤੇ ਆ ਕੇ ਸਮਝਾਉਂਦਾ ਹੈ ਤੇ ਮਿੰਨਤ ਕਰਦਾ ਹੈ। ਆਓ ਕੀ ਕਹਿੰਦਾ ਹੈ ਸੁਣੀਏ। ਅਮੀ ਸਿੰਘ ਪਿਤਾ ਮਾਰਵਾੜ ਦਾ ਜੋ ਦਿਨ ਦੂਸਰੇ ਲੱਗਾ ਉਚਰਨ ਭਾਈ। ਕਿਹਾ ਰਾਜੇ ਸੁਲਤਾਨ ਕੋ ਬੋਲ ਮੂੰਹੋਂ, ਕਾਹਨੂੰ ਲੱਗਿਆ ਪ੍ਰਾਣ ਕੋ ਹਰਨ ਭਾਈ। ਮਾਰਵਾੜ ਦਾ ਧਰਮ ਦਾ ਵੀਰ ਜੇ ਤੂੰ, ਆਇਆ ਸ਼ੱਕ ਅਜਮੇਰ ਮੇਂ ਭਰਨ ਭਾਈ। ਕਾਹਨੂੰ ਜੰਗ ਦਾ ਛੇੜ ਕੇ ਛੇੜ ਬਹਿ ਗਏ, ਆਪਸ ਵਿੱਚ ਕਿਉਂ ਲੱਗੇ ਹੋ ਮਰਨ ਭਾਈ। ਬੁੱਧ ਭਾਟੀ ਹਰਦੇਵ ਇਹ ਮੂੜ੍ਹ ਦੋਵੇਂ, ਬਿਨਾਂ ਸੋਚਿਆਂ ਬਾਤ ਇਹ ਕਰਨ ਭਾਈ। ਹੋ ਮੈਂ ਤਾਂ ਰਿਹਾ ਹਟਾਏ ਸੀ ਦੋਹਾਂ ਤਾਈਂ, ਮੈਂ ਤਾਂ ਰਿਹਾ ਹਟਾਏ ਸੀ ਦੋਹਾਂ ਤਾਈਂ, ਜਦੋਂ ਮੰਨੀ ਨਾ ਹਾਰਿਆ ਪਰਨ ਭਾਈ। ਹੁਣ ਆਖਣਾ ਠੀਕ ਨਾ ਕਿਸੇ ਤਾਈਂ, ਸੋਈ ਕਰਨ ਜੋ ਇਹਨਾਂ ਤੇ ਸਰਨ ਭਾਈ। ਤੇਰੇ ਪਾਸ ਲਾਚਾਰ ਹੋ ਆਣ ਪਹੁੰਚਾ, ਮੈਨੇ ਸੋਚਿਆ ਕਾਸ ਨੂੰ ਲੜਨ ਭਾਈ। ਭਲਾ ਸੋਚ ਤੂੰ ਹੋਰ ਕਿਸ਼ੋਰ ਚੰਦਾ, ਨਹੀਂ ਲੋਹੇ ਤੋਂ ਬਣੇ ਸਵਰਨ ਭਾਈ। ਭਾਈ ਹੋਵੇ ਜੋ ਭਰਨ ਕੋ ਭਾਤ ਆਵੇ, ਭਾਈਆਂ ਬਾਝ ਨਾ ਦੂਸਰੇ ਆਉਣ ਭਾਈ। ਚੁਗਲਖੋਰ ਨਾ ਚੁਗਲੀਓਂ ਬਾਝ ਆਵੇ, ਚਾਹੇ ਜੁੱਤੀਆਂ ਲੋਕ ਵਰਸਾਉਣ ਭਾਈ। ਦੂਤੀ ਦੁਸ਼ਮਣਾਂ ਦੀਏ ਲੜਾਏ ਐਵੇਂ, ਚੁਗਲਖੋਰ ਨਾ ਚੁਗਲੀਓਂ ਭਾਉਣ ਭਾਈ। ਬੁੱਧ ਭਾਟੀ ਸਮਾਨ ਸੁਲਤਾਨ ਹੈ ਤੂੰ, ਮੰਨ ਬੱਚਿਆ ਆਇਆ ਹਟਾਉਣ ਭਾਈ। ਹੋ ਆਪੋ ਵਿੱਚ ਦੀ ਕਾਸ ਨੂੰ ਮਰਨ ਲੱਗੇ, ਆਪੋ ਵਿੱਚ ਦੀ ਕਾਸ ਨੂੰ ਮਰਨ ਲੱਗੇ, ਲਾਜ ਕਿਉਂ ਹੈ ਮੁਫਤ ਗਮਾਉਣ ਭਾਈ। ਜਿਹੜਾ ਸੋਚਿਆ ਬਿਨਾਂ ਹੀ ਕੰਮ ਕਰਨਾ, ਤਾਂ ਹੀ ਮੂੜ੍ਹ ਨੁਕਸਾਨ ਉਠਾਉਣ ਭਾਈ। ਜਿਹੜੇ ਸੋਚ ਕੇ ਕੰਮ ਨੂੰ ਕਰਨ ਬੰਦੇ, ਦੁੱਖ ਉਸ ਮੇਂ ਕਦੀ ਨਾ ਪਾਉਣ ਭਾਈ। ਭਾਈ ਕੌਰਵਾਂ ਪਾਂਡਵਾਂ ਵਾਂਗ ਹੋ ਕੇ, ਲੱਗੇ ਕਾਸ ਨੂੰ ਨਾਸ ਕਰਾਉਣ ਭਾਈ।
ਹੋਵੇ ਸੱਤਿਆ ਧਰਮ ਦਾ ਯੁੱਧ ਕੀਜੋ, ਜਿਹਦੇ ਜਸ ਨੂੰ ਨਾਰ ਨਰ ਗਾਉਣ ਭਾਈ। ਜਦੋਂ ਭਾਤ ਨੂੰ ਭਰੋਗੇ ਚੱਲ ਕੇ ਤੇ, ਉਦੋਂ ਕੋਈ ਨਾ ਫੇਰ ਹਟਾਉਣ ਭਾਈ। ਮੰਨ ਮੰਨ ਤੂੰ ਮੰਨ ਕਿਸ਼ੋਰ ਚੰਦਾ, ਦੂਤੀ ਦੋਹਾਂ ਨੂੰ ਪਏ ਲੜਾਉਣ ਭਾਈ। ਵਾਂਗ ਪਿਤਾ ਦੇ ਸਮਝ ਕੇ ਤੁਰਤ ਮੰਨ ਲਈ ਗੱਲ, ਉਸੀ ਵਕਤ ਹੈ ਛੋੜ ਤੇ ਨਹੀਂ ਲਗਾਇਆ ਪਲ। ਬੁੱਧ ਭਾਟੀ ਹਰਦੇਵ ਜੋ ਅਮੀ ਸਿੰਘ ਦੇ ਨਾਲ, ਇਹ ਤਾਂ ਪਹੁੰਚੇ ਫੌਜ ਮੇ ਹੋਰ ਸੁਣਾਵਾਂ ਹਾਲ। ਜਾਨੀ ਕਹਿੰਦਾ, ਤੇਰੀ ਰਾਜਾ ਬਾਲਕਾਂ ਸਮਾਨ ਬੁੱਧ, ਮੇਰੇ ਖਿਆਲ ਵਿੱਚ ਤੂੰ ਸਿਰਾਂ ਨੂੰ ਦਿੰਦਾ ਵੱਢ ਜੀ। ਵੈਰੀ ਤੇ ਵਪਾਰੀ ਤਾਂ ਨਸੀਬ ਨਾਲ ਹੱਥ ਆਉਂਦੇ, ਆਪਾਂ ਫੜੇ ਜਾਂਦੇ ਤਾਂ ਧਰਤ ਦਿੰਦੇ ਗੱਡ ਜੀ। ਗੱਲਾਂ ਮਾਰ ਮਿੱਠੀਆਂ ਛਡਾ ਕੇ ਲੈ ਗਿਆ ਦੋਹਾਂ ਤਾਈਂ, ਕੀਤੀ ਜਿਵੇਂ ਉਹਨਾਂ ਨੇ ਤੂੰ ਦੰਦ ਦਿੰਦਾ ਕੱਢ ਜੀ। ਮੇਰੇ ਸੀ ਪਸੰਦ ਬੰਦ ਰੱਖਦਾ ਕਿਸ਼ੋਰ ਚੰਦਾ, ਭਾਤ ਭਰੇ ਪਿੱਛੋਂ ਤੂੰ ਬੇਸ਼ੱਕ ਦਿੰਦਾ ਛੱਡ ਜੀ। ਕਹੇ ਸੁਲਤਾਨ ਹੋਇਆ ਆਪਣਾ ਵਿਗਾੜ ਹੈ ਨੀ, ਹੋਏ ਕੇ ਅਧੀਨ ਬੁੜ੍ਹਾ ਆ ਗਿਆ ਸ਼ਰਨ ਜੀ। ਹੋ ਪਿਤਾ ਮਾਰਵਾੜ ਦਾ ਉਹ ਆਪਣਾ ਪਿਤਾ ਹੀ ਜਾਣ, ਇਹ ਕੀ ਜਾਨੀ ਲੱਗਿਆ ਤੂੰ ਬਾਤ ਨੂੰ ਕਰਨ ਜੀ। ਮੁੱਢ ਤੋਂ ਧਰਮ ਇਹੋ ਰਾਜਪੂਤ ਛੱਤਰੀ ਦਾ, ਆਵੇ ਜੋ ਸ਼ਰਨ ਨਹੀਂ ਦੇਵਣਾ ਮਰਨ ਜੀ। ਘੜੇ ਦੀਆਂ ਮੱਛੀਆਂ ਸਮਾਨ ਉਹ ਕਿਸ਼ੋਰ ਚੰਦਾ, ਨਾਮ ਸੁਣੇ ਆਪਣਾ ਹਮੇਸ਼ਾ ਉਹ ਡਰਨ ਜੀ। ਹੋ ਜਾਨੀ ਚੋਰ ਕਹਿੰਦਾ, ਅੱਛਾ ਚੱਲੋ ਮੋਤੀ ਬਾਗ ਵੱਲ। ਜਾਨੀ ਚੋਰ ਕਹਿੰਦਾ, ਅੱਛਾ ਚੱਲੋ ਮੋਤੀ ਬਾਗ ਵੱਲ, ਫੌਜਾਂ ਕੋ ਉਤਾਰੋ ਤੇ ਉਠਾਵੋ ਬੇਈਮਾਨ ਕੋ। ਐਸੀ ਫੌਜ ਨਹੀਂ ਬਿਠਲਾਉਣੀ, ਵੀ ਅਸੀਂ ਫੌਜ ਨਹੀਂ ਬਿਠਲਾਉਣੀ ਵਿੱਚ ਜੰਗਲਾਂ ਦੇ, ਆਪੇ ਕਿਸੇ ਜਾਇ ਕੇ ਉਹ ਮੱਲਣਾ ਮੈਦਾਨ ਕੋ। ਨਾਲੇ ਅਮੀ ਸਿੰਘ ਬੁੜ੍ਹਾ ਖਾਰ ਦੇ ਗਿਆ ਗਲ ਨਾਲ, ਤੋੜ ਦੇਵੋ ਭਾਤ ਮੇ ਸਵੇਰੇ ਅਭਿਮਾਨ ਕੋ। ਹੋ ਬੈਠਣੇ ਦਾ ਇੱਥੇ ਕੋਈ ਕੰਮ ਨਾ ਕਿਸ਼ੋਰ ਚੰਦਾ, ਬਈ ਬੈਠਣੇ ਦਾ ਇੱਥੇ ਕੋਈ ਕੰਮ ਨਾ ਕਿਸ਼ੋਰ ਚੰਦਾ। ਵਾਰ ਵਾਰ ਜਾਨੀ ਚੋਰ ਕਹੇ ਸੁਲਤਾਨ ਕੋ, ਬਈ ਵਾਰ ਵਾਰ ਜਾਨੀ ਚੋਰ ਕਹੇ ਸੁਲਤਾਨ ਕੋ।